B B B B B Rangers.
ਚੌੜੇ ਚੌੜੇ ਟਾਇਰ ਸਿੰਘੋ, ਪਿੱਛੇ ਮੋੜੋ ਸੰਤਾਂ ਦੀ। ਚੌੜੇ ਚੌੜੇ ਟਾਇਰ ਸਿੰਘੋ, ਨਿਰੀ ਤਬਾਹੀ ਆ, ਪਿੱਛੇ ਵੋੜੋ ਸੰਤਾਂ ਦੀ ਮਰਦਾਂ ਨੇ ਲਾਈ ਆ। ਸਿਰਾਂ ਦੇ ਨਿਸ਼ਾਨ ਸਿੰਘੋ ਕੇਸਰੀ ਨੇ ਝੂਲਦੇ, ਕਾਲੀ ਜਾਮੇ ਵੇਖੋ ਜਾਂਦੇ ਆਨੰਦਪੁਰ ਸ਼ੂਕ ਦੇ। ਆਨੰਦਪੁਰ ਪਾਈ ਗੱਡੀ ਪਾਈ ਨੀ ਮਲਾਨਾ ਨੂੰ, ਕਲਗੀ ਧਰਦਾ ਪੂਰਾ ਥਾਪਰਾ ਜਵਾਨਾਂ ਨੂੰ। ਸੰਤਾਂ ਦਾ ਝੰਡਾ ਸਪਲੈਂਡਰਾਂ ਤੇ ਜੱਚਦਾ, ਸਿਰ ਤੋਂ ਮੈਂ ਮੋਨਾ ਪਰ ਦਿਲ ਵਿੱਚ ਰੱਖਦਾ। ਗੱਡੀਆਂ ਦੇ ਥੱਲੇ ਵੀਲ ਅਠਾਈ ਇੰਚੀ ਚੂਕਦੇ, ਕਾਲੀ ਜਾਮੇ ਵੇਖੋ ਜਾਂਦੇ ਆਨੰਦਪੁਰ ਸ਼ੂਕ ਦੇ। ਕਾਲੀ ਜਾਮੇ ਵੇਖੋ ਜਾਂਦੇ ਆਨੰਦਪੁਰ ਸ਼ੂਕ ਦੇ। ਪਾਏ ਨੇ ਟਰੈਕ ਸੂਟ, ਚਿਹਰੇ ਪੂਰੇ ਮਗਦੇ ਆ, ਮੁੰਡੇ ਮਾਝੇ ਵਿੱਚੋਂ ਆਏ ਹੋਏ ਲੱਗਦੇ। ਗੋਲ ਨੇ ਦਮਾਲੇ ਸਪਲੈਂਡਰਾਂ ਨੂੰ ਘੂਰਦੇ, ਕਾਲੀ ਜਾਮੇ ਵੇਖੋ ਜਾਂਦੇ ਆਨੰਦਪੁਰ ਸ਼ੂਕ ਦੇ। ਕਾਲੀ ਜਾਮੇ ਵੇਖੋ ਜਾਂਦੇ ਆਨੰਦਪੁਰ ਸ਼ੂਕ ਦੇ। ਗਲੇ ਵਿੱਚ ਖੰਡੇ, ਉਮਰ ਅਠਾਰਾਂ ਅਠਾਰਾਂ ਸਾਲ ਜੀ, ਆਊਗੀ ਆਊਗੀ ਆਊ ਜਾਗੋ ਵਾਲੀ ਡਾਰ ਜੀ। ਪਾਏ ਨੇ ਟਰੈਕ ਸੂਟ, ਸ੍ਰੀ ਸਾਹਿਬ ਝੂਲਦੇ, ਕਾਲੀ ਜਾਮੇ ਵੇਖੋ ਜਾਂਦੇ ਆਨੰਦਪੁਰ ਸ਼ੂਕ ਦੇ। ਕਾਲੀ ਜਾਮੇ ਵੇਖੋ ਜਾਂਦੇ ਆਨੰਦਪੁਰ ਸ਼ੂਕ ਦੇ। ਸ਼ਹੀਦਾਂ ਸਾਹਿਬ ਮੱਥਾ ਟੇਕ ਆਨੰਦਪੁਰ ਪਾਲੀਆਂ, ਉੜਦੀਆਂ ਜਾਂਦੀਆਂ ਸਕਾਰਪੀਓ ਕਾਲੀਆਂ, ਗੱਡੀਆਂ ਤੇ ਨੀਲੇ ਪੀਲੇ ਹੂਟਰ ਨੇ ਹੂਕਦੇ, ਕਾਲੀ ਜਾਮੇ ਵੇਖੋ ਜਾਂਦੇ ਆਨੰਦਪੁਰ ਸ਼ੂਕ ਦੇ। ਕਾਲੀ ਜਾਮੇ ਵੇਖੋ ਜਾਂਦੇ ਆਨੰਦਪੁਰ ਸ਼ੂਕ ਦੇ। ਸੰਤਾਂ ਦੇ ਗਾਣੇ ਬੜੇ ਉੱਚੀ ਉੱਚੀ ਵੱਜਦੇ, ਜਾਗੋ ਵਾਲੇ ਜੱਥਿਆਂ ਤੇ ਨੀਲੇ ਬਾਣੇ ਸੱਜਦੇ, ਗੱਡੀਆਂ ਦੇ ਟਾਇਰ ਜਾਂਦੇ ਕਾਲਜਨ ਫੂਕਦੇ, ਕਾਲੀ ਜਾਮੇ ਵੇਖੋ ਜਾਂਦੇ ਆਨੰਦਪੁਰ ਸ਼ੂਕ ਦੇ। ਕਾਲੀ ਜਾਮੇ ਵੇਖੋ ਜਾਂਦੇ ਆਨੰਦਪੁਰ ਸ਼ੂਕ ਦੇ। ਮਾਝੇ ਵਿੱਚ ਝੋਟੇ ਸ਼ੌਂਕ ਨਾਲ ਥਾਰਾਂ ਰੱਖਦੇ, ਗੁੱਟਾਂ ਉੱਤੇ ਸਰਬ ਲੋਹੇ ਦੇ ਕਰੇ ਜੱਚਦੇ, ਖੱਟੇ ਬੰਨੇ ਪਰਨੇ ਤੇ ਮਨਾਂ ਚ ਨਾ ਡਰ ਜੀ, ਫਤਿਹਗੜ੍ਹ ਸਾਹਿਬ ਜਾ ਕੇ ਮੰਨ ਜਾਂਦਾ ਪਰ ਜੀ। ਮੁਗਲਾਂ ਦਾ ਕਲਮ ਤੇ ਨਾ ਗਰੂਰ ਭੰਨਤਾ, ਧੰਨ ਮਾਤਾ ਗੁਜਰੀ ਦਲੇਰ ਜਿਹਨੇ ਜੰਮਤਾ, ਸਿਰਾਂ ਤੇ ਨਿਸ਼ਾਨ ਸਿੰਘੋ ਕੇਸਰੀ ਨੇ ਝੂਲਦੇ, ਕਾਲੀ ਜਾਮੇ ਵੇਖੋ ਜਾਂਦੇ ਆਨੰਦਪੁਰ ਸ਼ੂਕ ਦੇ। ਕਾਲੀ ਜਾਮੇ ਵੇਖੋ ਜਾਂਦੇ ਆਨੰਦਪੁਰ ਸ਼ੂਕ ਦੇ।